ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਗੱਲ ਕਰਾਂਗੇ ਰਾਸ਼ੀਫਲ ਦਾ ਸਿੱਖ ਧਰਮ ਦੇ ਵਿੱਚ ਕੀ ਸਥਾਨ ਹੈ, ਕਿਉਂਕਿ ਸਿਰਫ ਅਸੀਂ ਗੱਲ ਕਰ ਰਹੇ ਹਾਂ ਸਿੱਖਾਂ ਦੀ। ਜਿਨ੍ਹਾਂ ਧਰਮ ਦੇ ਵਿੱਚ ਇਸ ਨੂੰ ਮੰਨਦੇ ਨੇ ਉਹ ਜੀ ਸਦਕੇ ਮੰਨੀ ਜਾਣ। ਸਿੱਖ ਧਰਮ ਦੇ ਜਿਹੜੇ ਜਿਨ੍ਹਾਂ ਨੇ ਸਿੱਖਾਂ ਦੇ ਘਰੇ ਜਨਮ ਲਿਆ ਸੀ ਉਹਨਾਂ ਬਾਰੇ ਗੱਲ ਕਰ ਰਹੇ ਹਾਂ ਕਿ ਸਿੱਖ ਧਰਮ ਦੇ ਵਿੱਚ ਰਾਸ਼ੀਫਲ ਦਾ ਕੀ ਸਥਾਨ ਹੈ। ਕਿਉਂਕਿ ਆਮ ਹੀ ਆਪਾਂ ਵੇਖਦੇ ਹਾਂ ਕਿ ਜਦੋਂ ਅਖਬਾਰ ਆਉਂਦਾ ਹੈ, ਅਖਬਾਰ ਨੂੰ ਬਾਅਦ ਚ ਪੜ੍ਹਦੇ ਨੇ, ਉਸ ਵਿੱਚ ਪਹਿਲਾ ਜਿਹੜਾ ਰਾਸ਼ੀਫਲ ਲਿਖਿਆ ਹੁੰਦਾ ਹੈ ਉਹ ਰਾਸ਼ੀ ਆਪਦੇ ਨਾਂ ਦੀ ਜਿਹੜੀ ਹੈ ਉਹ ਵੇਖਦੇ ਨੇ ਕਿ ਅੱਜ ਦਾ ਦਿਨ ਜਾਂ ਕੱਲ੍ਹ ਦਾ ਦਿਨ ਕਿਵੇਂ ਆਉਣਾ। ਜਾਂ ਟੀਵੀ ਚੈਨਲਾਂ 'ਤੇ ਵੀ ਸੰਗਤ ਜੀ ਆਪੋ ਆਪਣੇ ਵਿਚਾਰ ਜੋਤਸ਼ੀ ਦੇ ਰਹੇ ਨੇ, ਕੱਲ੍ਹ ਨੂੰ ਆਹ ਸਮਾਂ ਰਾਸ਼ੀ ਜਿਹਦਾ ਨੰਨੇ ਦੇ ਨਾਂ ਹੈ ਉਹਦੇ ਵਾਸਤੇ ਆਹ ਹੈ, ਜਾਂ ਜਿਹਦਾ ਗੱਗੇ ਦੇ ਨਾਂ ਪੈਂਦਾ ਹੈ ਉਹਦੇ ਵਾਸਤੇ ਰਾਸ਼ੀ ਇਹ ਆ, ਤੇ ਉਹਦਾ ਆਉਣ ਵਾਲਾ ਸਮਾਂ ਚੰਗਾ ਹੈ ਜਾਂ ਆਉਣ ਵਾਲਾ ਮਾੜਾ ਹੈ ਜਾਂ ਭਿਆਨਕ ਹੈ ਜਾਂ ਧਨ ਦੌਲਤ ਆਵੇਗੀ। ਇਹ ਆਪਾਂ ਆਮ ਹੀ ਕਹਾਵਤਾਂ ਜਿਹੜੀਆਂ ਨੇ ਸੁਣਦੇ ਆ ਰਹੇ ਹਾਂ ਟੀਵੀਆਂ 'ਤੇ, ਸੋਸ਼ਲ ਮੀਡੀਆ 'ਤੇ ਰਾਸ਼ੀ ਫਲ ਜੋ ਪੰਡਿਤ ਜਾਂ ਜੋਤਸ਼ੀ ਦੱਸ ਰਹੇ ਨੇ। ਜਿਨ੍ਹਾਂ ਨੇ ਸਿੱਖਾਂ ਦੇ ਕਰਮ ਜਨਮ ਲਿਆ ਉਹਨਾਂ ਬਾਬਤ ਸਤਿਗੁਰੂ ਮਹਾਰਾਜ ਜੀ ਕੀ ਕਹਿ ਰਹੇ ਨੇ। ਜੇ ਤਾਂ ਸੰਗਤ ਜੀ ਆਪਾਂ ਗੁਰਬਾਣੀ ਨੂੰ ਪੜ੍ਹ ਕੇ ਵਿਚਾਰਿਆ, ਉਹ ਤਾਂ ਸਿੱਖ ਰਾਸ਼ੀ ਫਲ ਤੇ ਵਿਸ਼ਵਾਸ ਨਹੀਂ ਕਰਦਾ। ਜਿਨ੍ਹਾਂ ਨੇ ਇਕੱਲੀ ਗੁਰਬਾਣੀ ਪੜ੍ਹੀ ਹੈ, ਵਿਚਾਰੀ ਨਹੀਂ ਹੈ, ਉਹ ਰਾਸ਼ੀ ਫਲ ਤੇ, ਧਾਗਿਆਂ ਤਵੀਤਾਂ ਤੇ, ਜਾਦੂ ਟੂਣਿਆਂ ਤੇ ਵਿਸ਼ਵਾਸ ਰੱਖੇਗਾ। ਹੁਣ ਸੰਗਤ ਜੀ, ਜੇ ਰਾਸ਼ੀ ਸੱਚੀ ਹੁੰਦੀ ਤੇ ਹੁਣ ਰਾਮ ਤੇ ਰਾਵਣ ਦੀ ਸੰਗਤ ਜੀ ਇੱਕੋ ਰਾਸ਼ੀ ਹੈ, ਰਾਮ ਤੇ ਰਾਵਣ ਦੀ ਰਾਸ਼ੀ ਇੱਕੋ ਹੈ, ਤੇ ਬਾਕੀ ਤੁਹਾਨੂੰ ਰਾਮ ਦਾ ਤੇ ਰਾਵਣ ਦਾ ਸਾਰਾ ਇਤਿਹਾਸ ਪਤਾ ਹੈ। ਕੰਸ ਤੇ ਕ੍ਰਿਸ਼ਨ ਦੀ ਜਿਹੜੀ ਰਾਸ਼ੀ ਉਹ ਵੀ ਇੱਕੋ ਹੈ, ਉਹਨਾਂ ਦਾ ਇਤਿਹਾਸ ਤੁਹਾਨੂੰ ਪਤਾ ਸਾਰਾ। ਜੇ ਰਾਸ਼ੀ ਹੀ ਫਲ ਕੰਮ ਕਰਦੀ ਹੁੰਦੀ, ਰਾਵਣ ਦੇ ਨਾਲ ਇੰਨਾ ਕੁਝ ਹੋਇਆ ਤੇ ਰਾਮ ਦੇ ਨਾਲ ਇੰਨਾ ਕੁਝ ਹੋਇਆ, ਕੰਸ ਦੇ ਨਾਲ ਹੋਇਆ, ਕ੍ਰਿਸ਼ਨ ਦੇ ਨਾਲ ਹੋਇਆ, ਫਿਰ ਇੱਕ ਦੇ ਨਾਲ ਇੰਨਾ ਕੁਝ ਹੋਇਆ, ਇੱਕ ਦੇ ਨਾਲ ਕੁਝ ਨਹੀਂ ਹੋਇਆ। ਸੰਗਤ ਜੀ, ਫਿਰ ਰਾਸ਼ੀ ਕੰਮ ਕਿੱਥੇ ਕਰ ਰਹੀ ਹੈ?
ਸਤਿਗੁਰੂ ਜੀ ਤੇ ਗੁਰਬਾਣੀ ਦੇ ਵਿੱਚ ਇਹ ਕਹਿ ਰਹੇ ਨੇ ਕਿ ਸਤਿਗੁਰੂ ਸਭਨਾਂ ਦਾ ਭਲਾ ਮਨਾਏਦਾ, ਤਿਸ ਦਾ ਬੁਰਾ ਕਿਉ ਹੋਏ। ਜੋ ਤੁਧ ਭਾਵੈ ਸਾਈ ਭਲੀ ਕਾਰ। ਕਿ ਜੋ ਕੁਝ ਹੋ ਰਿਹਾ ਉਹਦੇ ਭਾਣੇ ਵਿੱਚ ਹੋ ਰਿਹਾ ਹੈ, ਸਭ ਕੁਛ, ਸਾਰਾ ਕੁਛ ਜੋ ਵੀ ਹੋ ਰਿਹਾ ਉਹਦੇ ਭਾਣੇ ਵਿੱਚ, ਉਹਦੇ ਹੁਕਮ ਦੇ ਵਿੱਚ ਹੋ ਰਿਹਾ, ਤੇ ਭਾਣੇ ਤੋਂ ਬਾਹਰ, ਉਹਦੇ ਹੁਕਮ ਤੋਂ ਬਾਹਰ ਕੁਝ ਨਹੀਂ ਹੋ ਰਿਹਾ। ਜੇ ਸੰਗਤ ਜੀ ਰਾਸ਼ੀ ਸੱਚੀ ਹੁੰਦੀ, ਆ ਜਿਹੜੇ ਹੜ੍ਹ ਆਏ ਨੇ ਇਹ ਪਹਿਲਾਂ ਦੱਸ ਦੇਣੇ ਸੀ ਇਸ ਤਰੀਕ ਨੂੰ ਹੜ੍ਹ ਆਉਣਗੇ, ਆਹ ਜਿਹੜੇ ਨਾਂ ਨੇ ਜਿਨ੍ਹਾਂ ਦੀ ਆਹ ਰਾਸ਼ੀ ਹੈ ਉਹ ਆਪਣਾ ਬਚਾਅ ਕਰ ਲੈਣ। ਸਿੱਖ ਧਰਮ ਦੇ ਵਿੱਚ ਰਾਸ਼ੀ ਫਲ ਦਾ ਕੋਈ ਵੀ ਸਥਾਨ ਨਹੀਂ ਹੈ। ਗੁਰਬਾਣੀ ਵਿੱਚ ਪੰਕਤੀ ਆਉਂਦੀ, ਹੁਕਮ ਹੈ ਅੰਦਰ ਸਭ ਕੋ, ਕਿ ਪ੍ਰਮਾਤਮਾ ਦੇ ਹੁਕਮ ਦੇ ਸਭ ਕੁਝ ਹੈ, ਬਾਹਰ ਹੁਕਮ ਨਾ ਕੋਈ, ਕਿ ਉਹਦੇ ਹੁਕਮ ਤੋਂ ਬਾਹਰ ਕੁਝ ਵੀ ਨਹੀਂ ਹੈ, ਕੁਝ ਵੀ ਉਸ ਦੇ ਹੁਕਮ ਤੋਂ ਬਾਹਰ ਨਹੀਂ। ਆਪਣਾ ਅਰਦਾਸ ਕਰਦੇ ਹਾਂ, ਆਪਣੀ ਅਰਦਾਸ ਪੂਰੀ ਨਹੀਂ ਹੋਈ ਤੇ ਇਸ ਦੇ ਵਿੱਚ ਵੀ ਭਲਾ ਹੈ। ਜੇ ਆਪਾਂ ਅਰਦਾਸ ਕੀਤੀ ਹੈ, ਅਰਦਾਸ ਆਪਣੀ ਮੰਨ ਲਓ ਪੂਰੀ ਨਹੀਂ ਹੋਈ, ਤੇ ਉਹਦੇ ਵਿੱਚ ਵੀ ਸੰਗਤ ਜੀ ਭਲਾ ਹੈ। ਤੇ ਜੇ ਆਪਾਂ ਕੀ ਕਰਦੇ, ਅਰਦਾਸ ਪੂਰੀ ਨਹੀਂ ਹੋਈ ਤੇ ਚਲੋ ਸਿਆਣਿਆਂ ਦੇ ਕੋਲ, ਰਾਸ਼ੀ ਫਲਾਂ ਦੇ ਕੋਲ, ਧਾਗੇ ਤਵੀਤਾਂ ਵਾਲਿਆਂ ਦੇ ਕੋਲ, ਉਹ ਕਹਿ ਦਿੰਦੇ ਨੇ ਕਿ ਤੁਸੀਂ ਬਾਂਦਰਾਂ ਨੂੰ ਕੇਲੇ ਖਵਾਓ, ਕੋਈ ਕਹਿੰਦਾ ਨਹਿਰ ਵਿੱਚ ਨਾਰੀਅਲ ਤਾਰੋ, ਕੋਈ ਕੁਛ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ। ਪਰ ਇਹ ਸਾਰੇ ਵਹਿਮ ਨੇ। ਜਿਨ੍ਹਾਂ ਨੇ ਗੁਰਬਾਣੀ ਨੂੰ ਪੜ੍ਹਿਆ, ਪੜ੍ਹ ਕੇ ਵਿਚਾਰਿਆ, ਉਹ ਰਾਸ਼ੀ ਫਲਾਂ, ਧਾਗੇ ਤਵੀਤਾਂ ਤੇ ਵਿਸ਼ਵਾਸ ਨਹੀਂ ਕਰਦੇ। ਤੇ ਜਿਨ੍ਹਾਂ ਨੇ ਪੜ੍ਹ ਕੇ, ਪੜ੍ਹੀ ਜ਼ਰੂਰ ਹੈ ਪਰ ਵਿਚਾਰੀ ਨਹੀਂ ਹੈ ਜਾਂ ਅਰਥ ਨਹੀਂ ਸਮਝੇ, ਉਹ ਇਹ ਧਾਗੇ ਤਵੀਤਾਂ, ਰਾਸ਼ੀ ਫਲਾਂ ਤੇ ਵਿਸ਼ਵਾਸ ਰੱਖਦੇ ਨੇ। ਗੁਰਬਾਣੀ ਵਿੱਚ ਅਨੇਕਾਂ ਹੀ ਪੰਕਤੀਆਂ, ਅਨੇਕਾਂ ਹੀ ਪ੍ਰਮਾਣ ਤੁਹਾਨੂੰ ਇਹੋ ਜਿਹੇ ਮਿਲਣਗੇ ਕਿ ਜੋ ਕੁਝ ਵੀ ਸੰਸਾਰ ਤੇ ਹੋ ਰਿਹਾ ਹੈ ਉਸ ਦੇ ਹੁਕਮ ਦੇ ਵਿੱਚ ਹੋ ਰਿਹਾ ਹੈ। ਹੁਕਮ ਦੇ ਵਿੱਚੋਂ, ਹੁਕਮ ਤੋਂ ਬਾਹਰ ਕੁਝ ਵੀ ਸੰਸਾਰ ਦੇ ਵਿੱਚ ਨਹੀਂ ਹੋ ਰਿਹਾ। ਤੇ ਫਿਰ ਆਪਾਂ ਫਿਰ ਵੀ ਸੰਗਤ ਜੀ ਗੱਲ ਨੂੰ ਸਮਝ ਨਹੀਂ ਰਹੇ। ਸਿੱਖ ਧਰਮ ਜਿਨ੍ਹਾਂ ਨੇ ਸਿੱਖਾਂ ਦੇ ਘਰੇ ਜਨਮ ਲਿਆ ਉਹਨਾਂ ਬਾਰੇ ਅਸੀਂ ਗੱਲ ਕਰ ਰਹੇ ਹਾਂ, ਪਰ ਜਿਹੜੇ ਇਹ ਸਿੱਖ ਧਰਮ ਤੋਂ ਬਾਹਰ ਨੇ ਜਾਂ ਹਿੰਦੂ ਧਰਮ ਲਾ ਲਓ, ਜਿਹੜੇ ਇਹਨਾਂ ਤੇ ਵਿਸ਼ਵਾਸ ਕਰਦੇ ਉਹ ਕਰੀ ਜਾਣਾ ਸੀ, ਉਹਨਾਂ ਦੀ ਗੱਲ ਨਹੀਂ ਕਰ ਰਹੇ। ਅਸੀਂ ਸਿੱਖਾਂ ਦੀ ਗੱਲ ਕਰ ਰਹੇ ਹਾਂ ਕਿ ਸਿੱਖ ਧਰਮ ਦੇ ਵਿੱਚ ਸੰਗਤ ਜੀ ਰਾਸ਼ੀ ਫਲ ਦਾ ਕੋਈ ਵੀ ਸਥਾਨ ਨਹੀਂ ਹੈ। ਕੇਵਲ ਤੇ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਓਟ ਤੱਕੀ ਜਾਵੇ, ਬਾਣੀ ਪੜ੍ਹੀ ਜਾਵੇ, ਬਾਣੀ ਪੜ੍ਹਦਿਆਂ ਸਿਮਰਨ ਕਰਦਿਆਂ ਸਾਰਾ ਕੁਝ ਪ੍ਰਾਪਤ ਹੁੰਦਾ ਹੈ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।